ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਸੂਬੇਦਾਰ ਮੇਜਰ ਆਨਰ ਕੈਪਟਨ ਬਲਵਿੰਦਰ ਸਿੰਘ, ਸ਼੍ਰੀ ਦਰਬਾਰ ਸਾਹਿਬ ਡੇਰਾ ਬਾਬਾ ਨਾਨਕ, ਸੰਤ ਬਾਬਾ ਸੇਵਾ ਸਿੰਘ ਕਾਰ ਸੇਵਾ ਖਡੂਰ ਸਾਹਿਬ ਵਾਲਿਆਂ ਵੱਲੋਂ ਅਸੀਂ ਇਹ ਇੱਕ 68 ਜੀਅਰ ਜੋ ਕਿ ਕਾਲਾਂਵਾਲੀ ਦੇ ਵਿੱਚ ਆਰਮੀ ਦੀ ਯੂਨਿਟ ਆ, ਉਹਨਾਂ ਨੂੰ ਸਾਨੂੰ ਬੇਨਤੀ ਕੀਤੀ ਕਿ ਅਸੀਂ ਇੱਕ ਦਿਨ ਦੀ ਲੰਗਰ ਦੀ ਸੇਵਾ ਲੈਣੀ ਚਾਹੁੰਦੇ ਹਾਂ। ਉਹਨਾਂ ਨੇ ਗੁਰੂ ਘਰ ਆ ਕੇ ਇੱਕ ਦਿਨ ਲੰਗਰ ਦੀ ਸੇਵਾ ਲਈ, ਜੋ ਕਿ ਪੂਰਾ ਤਨ ਮਨ ਧਨ ਦੇ ਨਾਲ ਲੰਗਰ ਦੇ ਵਿੱਚ ਆਪਣੀਆਂ ਰਸਦਾਂ ਵਸਤਾਂ ਲੈ ਕੇ ਆਏ। ਉਹਨਾਂ ਦਾ ਕਮਾਂਡਿੰਗ ਅਫਸਰ ਸੀ ਉਹ ਰਵੀਕਾਂਤ, ਉਹਨਾਂ ਨੇ ਆ ਕੇ ਇੱਥੇ ਸਾਰੇ ਪਾਸੇ ਦਰਸ਼ਨ ਨਜ਼ਾਰੇ ਕੀਤੇ। ਉਹਨਾਂ ਦਾ ਸਾਡੇ ਸੰਤ ਬਾਬਾ ਸੇਵਾ ਸਿੰਘ ਕਾਰ ਸੇਵਾ ਖਡੂਰ ਸਾਹਿਬ ਵੱਲੋਂ ਆਪਣੇ ਬਾਬਾ ਸਾਹਿਬ ਸਿੰਘ ਜੀ, ਸੂਬੇਦਾਰ ਸਾਹਿਬ ਬਲਬੀਰ ਸਿੰਘ, ਰੂੜ ਸਿੰਘ ਔਰ ਅੰਦਰ ਮੇਜਰ ਸਤਨਾਮ ਸਿੰਘ, ਉਹਨਾਂ ਨੇ ਉਹਨਾਂ ਨੂੰ ਆਇਆਂ ਨੂੰ ਜੀ ਆਇਆਂ ਕੀਤਾ ਔਰ ਸਿਰ ਪਹੁ ਪਾ ਕੇ ਮਾਨ ਸਨਮਾਨ ਕੀਤਾ। ਸੰਤ ਬਾਬਾ ਸੇਵਾ ਸਿੰਘ ਕਾਰ ਸੇਵਾ ਖਡੂਰ ਸਾਹਿਬ ਵੱਲੋਂ ਹੋਰ ਵੀ ਉਹਨਾਂ ਨੇ ਸਾਰੇ ਦਰਸ਼ਨ ਕਰਾਏ। ਅੰਦਰ ਸੋਨੇ ਦੀ ਸੇਵਾ ਚੱਲ ਰਹੀ, ਉਹਦੇ ਦਰਸ਼ਨ ਕਰਾਏ। ਪੜਾਅ ਬਾਏ ਪੜਾਅ ਦਰਸ਼ਨਾਂ ਦੇ ਨਾਲ ਨਾਲ ਉਹਨਾਂ ਨੂੰ ਦੱਸਿਆ ਗਿਆ ਕਿ ਸਾਡੇ ਕੋਲ ਐਨਡੀਏ ਦੇ ਬੱਚੇ, ਵਾਤਾਵਰਨ ਉਹਨਾਂ ਦੇ ਬਾਰੇ ਦੱਸਿਆ ਗਿਆ, ਜੰਗਲ ਲਾਉਣ ਲਈ ਦੱਸਿਆ ਗਿਆ ਸਾਡੇ ਸੂਬੇਦਾਰ ਸਾਹਿਬ ਨੇ ਕਿ ਕਿਸੇ ਨੂੰ ਵੀ ਕੋਈ ਜ਼ਰੂਰਤ ਹੋਏ, ਅਸੀਂ ਵਾਤਾਵਰਨ ਦੇ ਵਿੱਚ ਫ੍ਰੀ ਸੇਵਾ ਕਰਦੇ ਹਾਂ। ਤੇ ਉਹਨਾਂ ਨੇ ਕਿਹਾ ਕਿ ਸਾਨੂੰ ਲੋੜ ਆ, ਅਸੀਂ ਤੁਹਾਨੂੰ ਦੱਸਾਂਗੇ, ਬੇਨਤੀ ਕਰਾਂਗੇ, ਉਹ ਸਾਡੇ ਯੂਨਿਟ 'ਚ ਆ ਕੇ ਸੇਵਾ ਕਰਨੀ। ਇੱਥੇ ਹੀ ਸਮਾਪਤੀ ਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਦਾ ਧਿਆਨ ਕਰਕੇ ਖਾਲਸਾ ਜੀ ਬੋਲੋ ਜੀ ਵਾਹਿਗੁਰੂ। ਪੰਜਾਂ ਤਖਤਾਂ ਅਤੇ ਸਰਬੱਤ ਗੁਰਦੁਆਰਿਆਂ ਦਾ ਧਿਆਨ ਕਰਕੇ ਬੋਲੋ ਜੀ ਵਾਹਿਗੁਰੂ। ਹੇ ਨਿਮਾਣਿਆਂ ਦੇ ਮਾਣ, ਹੇ ਤਾਣਿਆਂ ਦੇ ਤਾਣ, ਯੋਧਿਆਂ ਦੀ ਓਟ, ਜਗਤ ਗੁਰੂ ਧੰਨ ਸਤਿਗੁਰੂ ਸ੍ਰੀ ਗੁਰੂ ਨਾਨਕ ਦੇਵ ਪਾਤਸ਼ਾਹ ਜੀ।
ਸੋਚੇ ਸੋਚ ਨ ਹੋਵੇ।